ਅਕਾਲ ਦੋਸਤੋ, ਕੀ ਹਾਲ ਚਾਲ ਹੈ? ਤੇ ਮੈਂ ਤੁਹਾਨੂੰ ਲੈ ਕੇ ਆਇਆ ਅੱਜ Kisan Mela ਮਲੋਟ, ਜੋ ਬਹੁਤ ਹੀ ਵੱਡਾ Kisan Mela ਮਲੋਟ ਵਿਖੇ ਲੱਗਿਆ ਹੈ। ਦਿਖਾ ਰਿਹਾ ਤੁਹਾਨੂੰ ਪੂਰੀ ਵੀਡੀਓ ਕਿਸਾਨ ਮੇਲੇ ਦੀ। ਦੇਖ ਸਕਦੇ ਹੋ ਤੁਸੀਂ, ਇਹ ਐਂਟਰੀ ਗੇਟ ਹੈ ਤੇ ਉਸ ਤੋਂ ਪਹਿਲਾਂ ਜਿੰਨੇ ਵੀ ਇੱਥੇ ਭਰਾ ਪਹੁੰਚੇ ਆ ਫਲਾਵਰ ਲੈ ਕੇ ਜਾਂ ਹੋਰ ਫੁੱਲ ਬੂਟੇ ਪੌਦੇ ਜਿਹੜੇ ਲੈ ਕੇ ਫਲਾਂ ਦੇ, ਤੇ ਅੰਦਰਲੀਆਂ ਸਟਾਲਾਂ ਦੇ ਕਰਾਉਣੇ ਦਰਸ਼ਨ ਤੁਹਾਨੂੰ। ਦੇਖ ਸਕਦੇ ਹੋ Kisan Mela ਮਲੋਟ ਵਿਖੇ ਤੁਸੀਂ ਬਹੁਤ ਹੀ ਵੱਡੇ ਪੱਧਰ ਤੇ ਜਿਹੜਾ ਇਹ Kisan Mela ਲਗਾਇਆ ਗਿਆ ਹੈ। ਤੇ ਦੇਖ ਸਕਦੇ ਹੋ ਤੁਸੀਂ ਜਿੰਨੀਆਂ ਵੀ ਸਟਾਲਾਂ ਇੱਥੇ ਲੱਗੀਆਂ, ਦਿਖਾ ਰਿਹਾ ਤੁਹਾਨੂੰ ਮੈਂ ਸਟਾਲਾਂ ਦੋਸਤੋ।
ਬਹੁਤ ਬਹੁਤ ਸਵਾਗਤ ਸਰ, welcome, ਜੀ ਆਇਆਂ ਨੂੰ।
ਸ਼੍ਰੀ ਰਾਮ ਐਗਰੋਟੈਕ ਪ੍ਰਾਈਵੇਟ ਲਿਮਟਿਡ, ਦੇਖ ਸਕਦੇ ਹੋ ਤੁਸੀਂ।
ਸੋ ਮੈਂ ਬੇਨਤੀ ਕਰਾਂਗਾ ਤੇ ਅੱਗੇ ਦੀ ਕਾਰਵਾਈ ਬਾਰੇ ਦੱਸਣਗੇ।
ਸਰ, ਤੁਸੀਂ ਇਹਨਾਂ ਦੀ ਸਰਦਾਰੀ ਦੀ ਵੀ ਗੱਲ ਕਰਤੀ, ਸੋਜੀ ਸਾਹਿਬ ਦੀ ਵੀ ਸਰਦਾਰੀ ਦੀ ਆਪਾਂ ਗੱਲ ਕਰ ਲਈਏ, ਦੋਵੇਂ ਮਤਲਬ ਪੱਗਾਂ ਦੋਵਾਂ ਦੇ ਬੰਨ੍ਹੀਆਂ ਹੋਈਆਂ ਬਹੁਤ ਸੋਹਣੀਆਂ ਲੱਗਦੀਆਂ। ਤੇ ਜਿਹੜੀ ਫਿਲਮ ਇੰਡਸਟਰੀ ਹੈ ਉਹ ਸਾਰਿਆਂ ਦਾ ਪੱਖ ਪੇਸ਼ ਕਰਦੀ ਹੈ ਫਿਲਮਾਂ ਦੇ ਵਿੱਚ, ਤੇ ਤੁਸੀਂ ਇਸ ਮੂਵੀ ਦੇ ਵਿੱਚ ਪੰਜਾਬ ਪੁਲਿਸ ਦਾ ਪੱਖ ਪੇਸ਼ ਕਰਦੇ ਹੋ, ਤੁਸੀਂ ਕਿਸਾਨ ਵੀ ਬਣਦੇ ਹੋ। ਇਹ ਪੱਗ ਦੀ ਗੱਲ ਸਾਰੇ ਕਿਤੇ ਹੀ ਹੋਊਗੀ, ਪੂਰੀ ਦੁਨੀਆ ਜਹਾਨ ਦੇ ਵਿੱਚ ਹੋਊਗੀ। ਤੇ ਸੋਜੀ ਸਾਹਿਬ ਨੇ ਵੀ ਇਸ ਪੱਗ ਦਾ ਨਾਮ ਚਮਕਾਇਆ। ਕਹਿੰਦੇ, ਮੈਂ ਪੱਗ ਹਾਂ ਪੰਜਾਬ ਦੀ ਤੇ ਹੁੰਦੀ ਇੱਜ਼ਤਾਂ ਲਈ ਕੁਰਬਾਨ, ਮੈਂ ਪੱਗ ਹਾਂ ਪੰਜਾਬ ਦੀ ਤੇ ਹੁੰਦੀ ਇੱਜ਼ਤਾਂ ਲਈ ਕੁਰਬਾਨ, ਮੈਨੂੰ ਬੰਨ੍ਹਦੇ ਪੁੱਤ ਪੰਜਾਬੀ ਤੇ ਤੁਰਦੇ ਹਿੱਕਾਂ ਤਾਣ, ਜਿਨ੍ਹਾਂ ਚਿਹਰਿਆਂ ਤੇ ਅਣਖਾਂ ਦੇ ਨੂਰ ਹੋਣਗੇ, ਪੱਗਾਂ ਹੋ।
ਨੱਕ ਨੇ ਕਿਹਾ, ਮੇਰਾ ਕੋਕਾ ਕੌਣ ਵੇਖੂ, ਮੇਰੀ ਮਛਲੀ ਕੌਣ ਵੇਖੂ? ਚੁੰਨੀਏ ਹਟ ਜਾ, ਦੱਸ ਦੇ ਵਿਚਾਰੀ ਚੁੰਨੀ ਨੱਕ ਤੋਂ।
ਦੋਸਤੋ, ਦੇਖ ਸਕਦੇ ਹੋ ਤੁਸੀਂ ਅਲੱਗ-ਅਲੱਗ ਜੋ ਵੀ ਇੱਥੇ ਸਟਾਲਾਂ ਲੱਗੀਆਂ, ਸਟਾਲਾਂ ਤੇ ਤੁਹਾਨੂੰ ਦਿਖਾ ਰਹੇ ਹਾਂ।
ਕੀ ਫਾਇਦਾ? ਚੁੰਨੀਏ ਹਟ ਜਾ, ਦੱਸ ਦੇ ਗਰੀਬਣੀ ਚੁੰਨੀ ਅੱਖਾਂ ਤੋਂ ਮੱਥੇ ਤੇ ਚਲੀ। ਹੁਣ ਮੱਥੇ ਤੇ ਚਲੀ ਗਈ, ਮੱਥਾ ਕਹਿੰਦਾ, ਮੇਰਾ ਟਿੱਕਾ ਕਿਹਨੇ ਵੇਖਣਾ? ਬੰਦ ਕਰ ਦਿਓ ਟਿੱਕੇ।
ਦੇਖ ਸਕਦੇ ਹੋ ਦੋਸਤੋ ਤੁਸੀਂ, ਜਿਹੜੀ ਜਵਾਰ ਹੈ ਉਹਦੀ ਹਾਈਟ ਦੇਖੋ।
ਵਾਲਾਂ ਤੇ ਚਲੀ ਤੇ ਵਾਲਾਂ ਦੀ ਬਹੁਤਾਤ ਬਹੁਤ, ਵਾਲਾਂ ਦਾ ਏਕਾ ਬਹੁਤ ਸੀ। ਤੇ ਵਾਲ ਕਹਿੰਦੇ, ਅਸੀਂ ਘਣੇ ਆ, ਸਾਡੀਆਂ ਜ਼ੁਲਫਾਂ ਨੂੰ ਕੌਣ ਵੇਖੂਗਾ? ਚੁੰਨੀਏ, ਸਾਡੀਆਂ ਜ਼ੁਲਫਾਂ ਨੂੰ ਕੌਣ ਵੇਖੂਗਾ? ਹਟ ਜਾ। ਕਹਿੰਦੇ ਚੁੰਨੀ ਮੋਢੇ ਤੇ, ਐਦੂੰ ਥੱਲੇ ਨਾ ਡਿੱਗਣ। ਮੇਰਾ ਕਹਿਣ ਦਾ ਮਤਲਬ ਕੁੜੀ ਆ।
ਤੋ ਇੱਧਰ ਦੂਸਰੀ ਕੁੜੀ ਵੀ ਸਾਡੇ ਵਿਚਕਾਰ ਦੁਆਬੇ ਵਾਲੀ ਆਈ ਹੋਈ ਹੈਗੀ। ਆਜੋ।
ਦੋਸਤੋ, ਦੇਖ ਸਕਦੇ ਹੋ ਤੁਸੀਂ, ਤੁਹਾਨੂੰ ਮੈਂ ਦਿਖਾਉਣਾ ਇੱਧਰ ਜਿਹੜੀ ਸਟੇਜ ਲੱਗੀ ਹੈ, ਜਿੱਥੇ ਪਹੁੰਚ ਰਹੇ ਹੈ ਬਹੁਤ ਹੀ ਅੱਛੇ ਕਲਾਕਾਰ ਆਰ ਨੇਤ, ਗੁਰਵਿੰਦਰ ਬਰਾੜ ਤੇ ਹੋਰ ਕਈ ਕਲਾਕਾਰ ਜਿਹੜੇ ਪਹੁੰਚ ਰਹੇ ਹੈ। ਦੇਖ ਸਕਦੇ ਹੋ ਤੁਸੀਂ ਸਾਹਮਣੇ ਸਟੇਜ ਲੱਗੀ।
ਇਹ ਤੁਹਾਡੇ ਨਾਲ ਮਾਣਯੋਗ ਫਾਦਰ ਸਾਹਿਬ ਨੇ। ਤੁਹਾਡੇ ਫਾਦਰ ਸਾਹਿਬ ਦਾ ਬਾਰ-ਬਾਰ ਜ਼ਿਕਰ ਹੋ ਰਿਹਾ। ਪਤਾ ਮੈਂ ਕਿਉਂ ਪੁੱਛਿਆ? ਮੈਂ ਮਾਫੀ ਚਾਹੁੰਦੀ ਹਾਂ, ਅੱਜ ਮੈਂ ਪਹਿਲੀ ਵਾਰ ਇਹਨਾਂ ਨੂੰ ਮਿਲ ਰਹੀ ਹਾਂ। ਮੈਂ ਜਦੋਂ ਵੀ ਕਿਤੇ ਜਾਂਦੀ ਹਾਂ ਨਾ, ਮੈਂ ਆਪਣੇ ਫਾਦਰ ਸਾਹਿਬ ਨਾਲ ਹੀ ਜਾਂਦੀ ਹਾਂ। ਹੋ ਰਿਹਾ ਕਦੇ ਕਦੇ ਹੁੰਦਾ ਵੀ ਕਿ ਨਹੀਂ, ਪਰ ਮੈਨੂੰ ਬੜਾ ਚੰਗਾ ਲੱਗ ਰਿਹਾ ਜਦੋਂ ਬਾਰ-ਬਾਰ ਤੁਹਾਡੇ ਫਾਦਰ ਸਾਹਿਬ ਦਾ ਜ਼ਿਕਰ ਹੋਇਆ। ਸਾਡੇ ਕਿੰਨੇ ਕਿਸਾਨ ਹੈ, ਮੈਂ ਇਹਨਾਂ ਨੂੰ ਬਾਪ ਕਹਿੰਦੀ ਹਾਂ, ਉਹਨਾਂ ਦੀਆਂ ਜ਼ਮੀਨਾਂ ਨੂੰ। ਉਹ ਬਾਪ ਨੇ ਉਹਨਾਂ
ਦੇਖ ਸਕਦੇ ਹੋ ਦੋਸਤੋ ਤੁਸੀਂ ਇੱਧਰ ਰੋਟਾਵੇਟਰ
ਸਾਡਾ ਪੇਟ ਭਰਦਾ ਤੇ
ਤੇ ਜਿੰਨੇ ਵੀ ਕਿਸਾਨੀ ਦੇ ਜਿਹੜੇ ਸੰਦ ਹੈ, ਉਹ ਇੱਥੇ ਲੈ ਕੇ ਪਹੁੰਚੇ ਹੈ, ਅਲੱਗ-ਅਲੱਗ ਕੰਪਨੀਆਂ ਦੇ ਜਿੰਨੇ ਵੀ ਓਨਰ ਹੈ।
ਕਰਿਆਨੇ ਦਾ ਸਮਾਨ ਪਿਆ ਹੁੰਦਾ, ਹੋਰ ਚੀਜ਼ਾਂ ਪਈਆਂ ਹੁੰਦੀਆਂ। ਕੋਈ ਕਹਿੰਦਾ ਰਿਸ਼ਤੇਦਾਰਾਂ ਨੂੰ ਲੈ ਦੋ ਸੂਟ ਉੱਤੇ ਲੈ ਜਾ, ਲੈ ਪੰਜ ਸੂਟ ਉੱਤੇ।
ਦੋਸਤੋ, ਦੇਖ ਸਕਦੇ ਹੋ ਤੁਸੀਂ ਇੱਧਰ ਅਲੱਗ-ਅਲੱਗ ਸਟਾਲਾਂ ਜਿਹੜੀਆਂ ਲੱਗੀਆਂ, ਇੱਧਰ ਮੈਸੀ ਟਰੈਕਟਰਾਂ ਦੀਆਂ।
ਸ਼ੇਰਾਂ ਦੀ ਤਾਂ ਫੈਕਟਰੀ ਆ।
ਇਸ ਮੇਲੇ ਦੇ ਵਿੱਚ ਹਰ ਇੱਕ ਕੰਪਨੀ ਇੱਥੇ ਪਹੁੰਚੀ ਹੋਈ ਹੈ ਆਪੋ ਆਪਣਾ ਪ੍ਰੋਡਕਟ ਲੈ ਕੇ।
ਹਾਏ ਤੁਰਿਆ ਫਿਰਦਾ ਪੰਜਾਬ। ਕਿਉਂਕਿ
ਦੋਸਤੋ, ਜਿਹੜੀ ਬੀਕੇ ਟਾਇਰ ਕੰਪਨੀ ਹੈ ਜਿਹੜੀ, ਉਹਦਾ ਤੁਹਾਨੂੰ ਟਾਇਰ ਦਿਖਾਉਣੇ ਜਿਹੜਾ ਸਭ ਤੋਂ ਵੱਡਾ, ਮੰਨੋ ਵੀ ਸਾਰੀ ਦੁਨੀਆ ਤੋਂ ਵੱਡਾ ਜਿਹੜਾ ਟਾਇਰ ਹੈ ਬੀਕੇ ਕੰਪਨੀ ਦਾ, ਉਹ ਇਹ ਟਾਇਰ ਹੈ। ਦੇਖ ਸਕਦੇ ਹੋ ਦੋਸਤੋ ਤੁਸੀਂ, ਬਹੁਤ ਵੱਡਾ ਟਾਇਰ ਹੈ ਜਿਹੜਾ ਬੀਕੇ ਕੰਪਨੀ ਦਾ, ਜਿਹੜਾ ਪੂਰੇ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ, ਜਿਹਦੀ ਘੱਟ ਤੋਂ ਘੱਟ ਹਾਈਟ 10 ਫੁੱਟ ਉੱਚੀ ਹੋਣੀ ਹੈ। ਦੇਖ ਸਕਦੇ ਹੋ ਤੁਸੀਂ।
ਫਿਰ ਉਸ ਪੈਸੇ ਨੂੰ ਕਮਾਉਣ ਦੇ ਲਈ ਮੌਸਮ ਦੇ ਪਤਾ
ਤੇ ਦੋਸਤੋ, ਇਹਦੀ ਜਿਹੜੀ ਕੀਮਤ ਆ ਉਹ ਬਹੁਤ ਜ਼ਿਆਦਾ ਦੱਸੀ ਜਾ ਰਹੀ ਹੈ। ਇੱਧਰ ਤੁਸੀਂ ਦੇਖ ਸਕਦੇ ਹੋ ਜਿਹੜੇ ਛੋਟੇ ਜਿਹੜੇ ਇਹਨਾਂ ਦੇ ਆਉਂਦੇ ਆ BKT ਦੇ ਟਾਇਰ ਹੈ ਜਿਹੜੇ, ਤੇ ਉਹਨਾਂ ਦੀ ਇਹ ਸਟਾਲ ਇੱਥੇ ਲੱਗੀ ਹੋਈ। ਤੇ ਇਹ ਦੇਖ ਸਕਦੇ ਹੋ ਪੂਰੇ ਖਿੱਚ ਦਾ ਕੇਂਦਰ ਬਣਿਆ ਹੋਇਆ ਇਹ ਟਾਇਰ, ਬਹੁਤ ਵੱਡਾ ਟਾਇਰ ਹੈ, ਜਿਹਦੀ ਘੱਟ ਤੋਂ ਘੱਟ ਹਾਈਟ 10-12 ਫੁੱਟ ਹਾਈਟ ਹੈ ਇਸ ਟਾਇਰ ਦੀ। ਤੇ ਪੂਰੇ ਖਿੱਚ ਦਾ ਕੇਂਦਰ ਹੈ, ਸਾਰੇ ਇਸ ਟਾਇਰ ਦੇ ਕੋਲੇ ਆ ਕੇ ਆਪਣੀਆਂ ਫੋਟੋਆਂ ਕਰਵਾ ਰਹੇ ਆ। ਦਿਖਾ ਰਿਹਾ ਤੁਹਾਨੂੰ ਵੀਡੀਓ ਦੇ ਵਿੱਚ ਮੈਂ।
ਮੈਂ ਕਿਸਾਨ ਦੇ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਅੱਜ ਦੇ ਇਸ ਮੁਬਾਰਕ ਮੌਕੇ ਤੇ ਜਦੋਂ ਤੁਹਾਡੇ ਵੱਡੇ ਭੈਣ ਜੀ ਅੱਜ ਦੇ ਇਸ ਖੁਸ਼ੀਆਂ ਦਾ ਸਮਾਗਮ ਨੂੰ ਦੇ ਵਾਸਤੇ ਮੈਂ ਸਾਰੇ ਟੀਮ ਮੈਂਬਰ ਨੂੰ, ਮੇਲਾ ਕਮੇਟੀ ਦੇ ਜਿੰਨੇ ਵੀ ਮੈਂਬਰ ਨੂੰ ਰਿਕੁਐਸਟ ਕਰੂੰ।
ਇੱਧਰ ਦਿਖਾ ਰਿਹਾ ਤੁਹਾਨੂੰ ਸਿਮਰਨ ਵਾਲਿਆਂ ਦੀ ਜਿਹੜੀ ਕੰਬਾਈਨ ਹੈ, ਨਵੀਂ ਆਈ ਵੀ ਹੈ ਦੋਸਤੋ, ਦਿਖਾ ਰਿਹਾ ਤੁਹਾਨੂੰ।
ਕੈਬਨਿਟ ਮਿਨਿਸਟਰ ਪੰਜਾਬ ਸਰਕਾਰ।
ਦੋਸਤੋ, ਇੱਧਰ ਅਪੋਲੋ ਕੰਪਨੀ ਦੇ ਜਿਹੜੇ ਟਾਇਰ ਹੈ, ਉਹਨਾਂ ਦੀ ਸਟਾਲ ਇੱਥੇ ਲੱਗੀ ਹੋਈ ਹੈ, ਉਹ ਤੁਸੀਂ ਦੇਖ ਸਕਦੇ ਹੋ। ਪੂਰੇ ਮੇਲੇ ਦੀ ਝਲਕ ਮਰਾਉਣੇ ਆ ਤੁਹਾਨੂੰ। ਇਹਦੇ ਨਾਲ ਦੋਸਤੋ ਆ ਗਈ ਬਲਕਾਰ ਦੀ ਕੰਬਾਈਨ ਟਰੈਕਟਰ ਵਾਲੀ।
ਇਹ ਵੀ ਦੋਸਤੋ ਬਲਕਾਰ ਦੀ ਕੰਬਾਈਨ ਹੈ ਜਿਹੜੀ ਦੇਖ ਰਹੇ ਹੋ ਤੁਸੀਂ, ਪੂਰੇ ਖਿੱਚ ਦਾ ਕੇਂਦਰ ਹੈ ਪੂਰੇ ਮੇਲੇ ਦੇ ਵਿੱਚ। ਅਲੱਗ-ਅਲੱਗ ਕੰਪਨੀਆਂ ਆਪੋ ਆਪਣੇ ਪ੍ਰੋਡਕਟ ਲੈ ਕੇ ਇੱਥੇ ਪਹੁੰਚੀਆਂ, ਦੇਖ ਸਕਦੇ ਹੋ ਤੁਸੀਂ। ਜਿੰਨੇ ਵੀ ਖੇਤੀ ਦੇ ਨਾਲ ਰਿਲੇਟਡ ਜੋ ਵੀ ਔਜ਼ਾਰ ਹੈ, ਖੇਤੀ ਦੇ ਸੰਦ ਹੈ ਜਾਂ ਕੋਈ ਫੁੱਲ ਬੂਟੇ ਹੈ ਜਾਂ ਗੱਲ ਬੀਜਾਂ ਦੀ ਕਰੀਏ ਤਾਂ ਸਭ ਤੋਂ ਵੱਡਾ ਕਿਸਾਨ ਮੇਲਾ ਅੱਜ ਮਲੋਟ ਵਿਖੇ ਜਿਹੜਾ ਇਹ ਲੱਗਿਆ ਹੈ। ਇੱਧਰ ਦਿਖਾਉਣੇ ਆ ਦੋਸਤੋ ਤੁਹਾਨੂੰ ਜਿਹੜਾ ਸਪਰੇਅ ਕਰਨ ਵਾਲਾ ਔਰ ਖਾਦ ਪਾਉਣ ਵਾਲਾ ਜਿਹੜਾ ਮਾਸਟਰ ਮਾਈਂਡ 4x4 ਦੇਖ ਰਹੇ ਹੋ ਤੁਸੀਂ। ਦੋਸਤੋ, ਇੱਧਰ ਜਿਹੜੇ ਟਰੈਕਟਰਾਂ ਦੇ ਲੋਡਰ ਲੱਗਦੇ ਆ, ਉਹ ਲੋਡਰ ਜਿਹੜੇ ਬਾਈ ਹੋਰਾਂ ਨੇ ਲਾਏ ਆ ਟਰੈਕਟਰਾਂ ਦੇ ਅਲੱਗ-ਅਲੱਗ। ਬੁੱਲ ਕੰਪਨੀ ਦੇ ਜਿਹੜੇ ਲੋਡਰ ਹੈ ਇਹ ਤੁਸੀਂ ਦੇਖ ਰਹੇ ਹੋ, MD enterprise. ਤੇ ਦੋਸਤੋ, ਇਹਨਾਂ ਦੀ ਸਟਾਲ ਆ ਗਈ ਹੈ। ਉਸ ਦੇ ਨਾਲ ਅੱਗੇ ਦੇਖ ਸਕਦੇ ਹੋ ਤੁਸੀਂ ਮੱਕੀ ਕੱਟਣ ਵਾਲੀ ਹੈ ਜਿਹੜੀ, ਤੂੜੀ ਬਣਾਉਣ ਵਾਲੀ ਮਸ਼ੀਨ, ਹੋਰ ਅਲੱਗ-ਅਲੱਗ ਜਿੰਨੇ ਵੀ ਖੇਤੀ ਦੇ ਰਿਲੇਟਡ ਸੰਦ ਹੈ, ਉਹਨਾਂ ਦੀਆਂ ਬਹੁਤ ਜ਼ਿਆਦਾ ਸਟਾਲਾਂ ਇੱਥੇ ਲੱਗੀਆਂ ਹੋਈਆਂ। ਦੇਖ ਸਕਦੇ ਹੋ ਤੁਸੀਂ, ਵੱਖ-ਵੱਖ ਤਰ੍ਹਾਂ ਦੀਆਂ ਸਟਾਲਾਂ ਇੱਥੇ ਲੱਗੀਆਂ। ਤੇ ਦੋਸਤੋ, ਇਹ ਤੁਸੀਂ ਦੇਖ ਰਹੇ ਹੋ ਜਿਹੜਾ ਝੋਨੇ ਦੀ ਪਰਾਲੀ ਦੀਆਂ ਜਿਹੜੀਆਂ ਗੱਠਾਂ ਬੰਨ੍ਹਦੀ ਹੈ ਮਸ਼ੀਨ ਉਹ। ਇਹ ਨਾਲ ਜਗਤਜੀਤ ਵਾਲਿਆਂ ਦਾ ਜੀ ਇਧਰਲੇ ਪਾਸੇ ਸਟਾਲ ਲੱਗੀ ਹੋਈ ਹੈ, ਉਹਨਾਂ ਦੇ ਜਿੰਨੇ ਵੀ ਔਜ਼ਾਰ ਹੈ ਖੇਤੀ ਦੇ ਰਿਲੇਟਡ, ਇਹ ਜਗਜੀਤ ਵਾਲਿਆਂ ਦੀ ਸਟਾਲ ਹੈ ਜੀ। ਇੱਥੇ ਇਸ ਮੇਲੇ ਦੇ ਵਿੱਚ ਹਰ ਤਰ੍ਹਾਂ ਦੇ ਇੱਥੇ ਜਿਹੜੇ ਪਹੁੰਚੇ ਹੋਏ ਹੈ ਆਪੋ ਆਪਣੇ ਜਿੰਨੇ ਵੀ ਭਰਾ ਕੋਈ ਵੀ ਸੰਦ ਤਿਆਰ ਕਰਦੇ ਆ ਖੇਤੀ ਦੇ ਰਿਲੇਟਡ, ਉਹ ਆਪੋ ਆਪਣੀ ਫਰਮਾਂ ਕੰਪਨੀਆਂ ਇੱਥੇ ਪਹੁੰਚੀਆਂ ਹੋਈਆਂ, ਦੇਖ ਸਕਦੇ ਹੋ ਤੁਸੀਂ। ਦੋਸਤੋ, ਦਿਖਾ ਰਿਹਾ ਤੁਹਾਨੂੰ ਮੈਂ ਬਹੁਤ ਹੀ ਅੱਛੀ ਜਿਹੜੀ ਨਸਲ ਦਾ ਇੱਥੇ ਸਾਨ੍ਹ ਪਹੁੰਚਿਆ ਇਸ ਮੇਲੇ ਦੇ ਵਿੱਚ, ਦੇਖ ਰਹੇ ਹੋ ਤੁਸੀਂ।
ਹਿੰਦੁਸਤਾਨ ਸਾਹਨ ਜਿਹਨੂੰ ਬੋਲਦੇ ਆ, ਉਹ ਇਸ ਮੇਲੇ ਦੇ ਵਿੱਚ ਪਹੁੰਚਿਆ ਹੋਇਆ ਹੈ। ਦੋ ਦੰਦ, ਕੱਦ 64 ਇੰਚ ਹੈ ਇਹ ਸਾਹਨ ਦਾ। ਦਿਖਾਉਣਾ ਤੁਹਾਨੂੰ ਪੂਰੀ ਵੀਡੀਓ ਇਸ ਸਾਹਨ ਦੀ ਮੈਂ, ਦੇਖ ਸਕਦੇ ਹੋ ਤੁਸੀਂ। ਦੋਸਤੋ, ਦੇਖ ਸਕਦੇ ਹੋ ਤੁਸੀਂ, ਜਿਹੜਾ ਅੱਜ ਮੈਂ ਤੁਹਾਨੂੰ ਬਹੁਤ ਹੀ ਅੱਛੀ ਨਸਲ ਦਾ ਜਿਹੜਾ ਸਾਹਨ ਦਿਖਾਉਣ ਲੱਗਿਆ। ਤੁਸੀਂ ਦੇਖ ਸਕਦੇ ਹੋ ਹਾਈਟ ਪੱਖੋਂ ਔਰ ਸਰੀਰ ਪੱਖੋਂ ਬਹੁਤ ਹੀ ਸੋਹਣਾ, ਸਿੰਗਾਂ ਦਾ ਬਹੁਤ ਸੋਹਣਾ ਸਾਹਨ ਹੈ ਜਿਹੜਾ ਇਸ ਮੇਲੇ ਦੇ ਵਿੱਚ ਪਹੁੰਚਿਆ। ਪੂਰੇ ਮੇਲੇ ਦੇ ਵਿੱਚ ਪੂਰੇ ਖਿੱਚ ਦਾ ਕੇਂਦਰ ਹੈ ਇਹ ਸਾਹਨ ਤੇ ਦਿਖਾ ਰਿਹਾ ਤੁਹਾਨੂੰ ਮੈਂ। ਦੋਸਤੋ, ਇਹ ਸਾਹਨ ਦੀ ਜਿਹੜੀ ਉਮਰ ਹੈ ਉਹ 3 ਸਾਲ ਹੈ। 3 ਸਾਲ ਇਹ ਸਾਹਨ ਦੀ ਉਮਰ ਹੈ। ਦੇਖ ਰਹੇ ਹੋ ਤੁਸੀਂ, ਬਹੁਤ ਹੀ ਸੋਹਣਾ ਤੇ ਸੁਨੱਖਾ ਜਿਹੜਾ ਇਹ ਸਾਹਨ ਹੈ ਇਸ ਮੇਲੇ ਦੇ ਵਿੱਚ ਪਹੁੰਚਿਆ। ਪੂਰੇ ਮੇਲੇ ਦੇ ਵਿੱਚ ਖਿੱਚ ਦੀ ਕੇਂਦਰ ਬਣਿਆ ਹੋਇਆ ਹੈ। ਦੂਰੋਂ ਦੂਰੋਂ ਲੋਕ ਹੈ ਜਿਹੜੇ ਇਹਨੂੰ ਦੇਖਣ ਆ ਰਹੇ ਆ ਇਸ ਸਾਹਨ ਨੂੰ। ਪਿੰਡ ਬਾਂਦਰ, ਜ਼ਿਲ੍ਹਾ ਮੋਗਾ। ਦੋਸਤੋ, ਜਿਹੜਾ ਇਹ ਬੱਕਰਾ ਇਸ ਮੇਲੇ ਦੇ ਵਿੱਚ ਪਹੁੰਚਿਆ, ਇਹਦੀ ਜਿਹੜੀ ਹਾਈਟ ਹੈ ਉਹ ਬਾਈ ਹੋਰਾਂ ਵੱਲੋਂ 44 ਇੰਚ ਦੱਸੀ ਗਈ ਹੈ। 44 ਇੰਚ ਇਸ ਬੱਕਰੇ ਦੀ ਹਾਈਟ ਹੈ। ਬਹੁਤ ਹੀ ਸੋਹਣਾ ਤੇ ਸੁੰਦਰ ਜਿਹੜਾ ਇਹ ਬੱਕਰਾ ਹੈ, ਬੀਟਲ ਬੱਕਰਾ, ਪੂਰਾ ਟੌਪ ਦਾ। ਇਸ ਮੇਲੇ ਦੇ ਵਿੱਚ ਸਭ ਤੋਂ ਟੌਪ ਦਾ ਬੱਕਰਾ, ਪੂਰੀ ਖਿੱਚ ਦਾ ਕੇਂਦਰ ਬੱਕਰਾ ਇਹ ਬਣਿਆ ਹੋਇਆ ਹੈ। ਤੇ ਤੁਸੀਂ ਕਦੇ ਵੀ ਸੰਪਰਕ ਕਰ ਸਕਦੇ ਹੋ ਗੁਰਮਨ ਗੋਟ ਫਾਰਮ, ਪਿੰਡ ਪੰਘਾਲਾ, ਤਹਿਸੀਲ ਅਬੋਹਰ। ਤੇ ਉਹਦੇ ਨਾਲ ਬਾਈ ਹੋਰੇ ਹੋਰ ਜਾਨਵਰ ਵੀ ਲੈ ਕੇ ਪਹੁੰਚੇ ਆ, ਦਿਖਾ ਰਿਹਾ ਤੁਹਾਨੂੰ ਮੈਂ ਸਾਰੇ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਹੋਰ ਜਿਹੜੇ ਬੀਟਲ ਬੱਕਰੀਆਂ ਲੈ ਕੇ ਬਾਈ ਪਹੁੰਚੇ ਆ। ਅਲੱਗ-ਅਲੱਗ ਸਟਾਲਾਂ ਇੱਥੇ ਲੱਗੀਆਂ ਹੋਈਆਂ, ਦਿਖਾ ਰਿਹਾ ਤੁਹਾਨੂੰ ਮੈਂ ਅਲੱਗ-ਅਲੱਗ ਸਟਾਲਾਂ। ਤੇ ਇਹਦੇ ਨਾਲ ਹੀ ਧਰਾਂਗ ਵਾਲੇ ਤੋਂ ਪਹੁੰਚੇ ਆ ਬਰਾੜ ਗੋਟ ਫਾਰਮ। ਤੇ ਦੋਸਤੋ, ਇਹ ਵੀ ਤੁਸੀਂ ਦੇਖ ਸਕਦੇ ਹੋ ਬਾਈ ਹੋਰਾਂ ਕੋਲੇ ਜਿਹੜੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਬੀਟਲ ਬੱਕਰੀਆਂ ਦੀਆਂ ਨਸਲਾਂ ਜਿਹੜੀਆਂ ਲੈ ਕੇ ਬਾਈ ਹੋਰੇ ਪਹੁੰਚੇ ਆ। ਤੇ ਬਾਈ ਹੋਰਾਂ ਕੋਲੇ ਵੀ ਜਿਹੜਾ ਬੱਕਰਾ ਹੈ ਬਹੁਤ ਸੋਹਣਾ ਹੈ, ਬਹੁਤ ਹਾਈਟ ਹੈ ਬੱਕਰੇ ਦੀ। ਦੇਖ ਸਕਦੇ ਹੋ ਕੰਨਾਂ ਦਾ ਤੇ ਮੂੰਹ ਦਾ ਬਹੁਤ ਸ਼ੌਕੀਨ ਬੱਕਰਾ ਹੈ। ਤੇ ਉਹਦੇ ਨਾਲ ਹੀ ਦੋਸਤੋ ਤੁਸੀਂ ਦੇਖ ਸਕਦੇ ਹੋ ਫੈਂਸੀ ਮੁਰਗੇ ਤੇ ਨਾਲ ਛੋਟੇ ਬੱਚੇ। ਦੋਸਤੋ, ਤੁਸੀਂ ਟਰਕੀ, ਬੱਤਕਾਂ ਤੇ ਜਿਹੜੇ ਡੌਗ ਦੇ ਬੱਚੇ ਆ ਉਹ ਵੀ ਬਾਈ ਹੋਰੇ ਲੈ ਕੇ ਪਹੁੰਚੇ ਆ ਇੱਥੇ। ਦੋਸਤੋ, ਇਧਰ ਤੁਸੀਂ ਦੇਖ ਸਕਦੇ ਹੋ ਜਰਮਨ ਸ਼ੈਫਰਡ ਤੇ ਪਮੇਰੀਅਨ ਅਲੱਗ-ਅਲੱਗ ਨਸਲਾਂ ਦੇ ਜਿਹੜੇ ਬੱਚੇ ਆ ਬਾਈ ਹੋਰੇ ਲੈ ਕੇ ਇੱਥੇ ਪਹੁੰਚੇ ਮੇਲੇ ਦੇ ਵਿੱਚ।
ਮੈਂ ਤੁਹਾਨੂੰ ਦਿਖਾਉਣਾ ਹੈ ਜਿਹੜੀ ਇਸ ਮੇਲੇ ਦੇ ਵਿੱਚ ਇੱਕ ਬਾਈ ਲੈ ਕੇ ਪਹੁੰਚਿਆ ਹੈ ਅਫਰੀਕੀ ਗ੍ਰੇ ਪੈਰਟ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣਾ ਜਿਹੜਾ ਇਹ ਤੋਤਾ ਹੈ, ਆਪਾਂ ਤੋਤਾ ਕਹਿ ਦਈਏ ਇਹਨੂੰ ਪੰਜਾਬੀ ਦੇ ਵਿੱਚ, ਤਾਂ ਬਹੁਤ ਸੋਹਣਾ ਜਿਹੜਾ ਤੋਤਾ ਇੱਥੇ ਪਹੁੰਚਿਆ ਹੋਇਆ ਹੈ। ਦਿਖਾ ਰਿਹਾ ਤੁਹਾਨੂੰ ਮੈਂ। ਇਹ ਵੀ ਇੱਕ ਖਿੱਚ ਦਾ ਕੇਂਦਰ ਹੈ। ਤੋਂ ਉਹਦੇ ਨਾਲ ਨਾਲ ਹੀ ਇੱਥੇ ਤੁਸੀਂ ਦੇਖ ਸਕਦੇ ਹੋ ਛੋਟੀਆਂ ਚਿੜੀਆਂ, ਲਵ ਬਰਡਸ, ਕਾਕਟੇਲ ਤੇ ਅਲੱਗ-ਅਲੱਗ ਜਿਹੜੇ ਨਸਲ ਦੇ ਜਾਨਵਰ ਹੈ, ਲਵ ਬਰਡਸ ਆ ਗਏ, ਬਜਰੀਗਰ ਆ ਗਏ। ਤੇ ਦੇਖ ਸਕਦੇ ਹੋ ਦੋਸਤੋ, ਬਾਈ ਹੋਰੇ ਲੈ ਕੇ ਇੱਥੇ ਪਹੁੰਚੇ ਹੈ ਇਸ ਮੇਲੇ ਦੇ ਵਿੱਚ। ਫੈਂਸੀ ਮੁਰਗੇ ਆ ਗਏ। ਦੋਸਤੋ, ਇਹਦੇ ਨਾਲ ਜਿਵੇਂ ਸਬਜ਼ੀਆਂ ਦੇ ਬੀਜ ਹੋ ਗਏ ਜਾਂ ਪਨੀਰੀ ਹੋ ਗਈ ਜਾਂ ਤੁਸੀਂ ਬੀਜ ਲੈ ਸਕਦੇ ਹੋ, ਤਾਂ ਇਸ ਮੇਲੇ ਦੇ ਵਿੱਚ ਤੁਸੀਂ ਹਰ ਤਰ੍ਹਾਂ ਦੇ ਪੌਦੇ ਲੈ ਸਕਦੇ ਹੋ, ਬੀਜ ਲੈ ਸਕਦੇ ਹੋ ਉਹਨਾਂ ਦੇ। ਔਰ ਹਰ ਇੱਕ ਵੱਖ-ਵੱਖ ਇੱਥੇ ਜਿਹੜੇ ਫਰੂਟਾਂ ਦੇ ਜਿਹੜੇ ਪੌਦੇ ਆ, ਉਹ ਵੀ ਇਸ ਮੇਲੇ ਦੇ ਵਿੱਚ ਮਿਲ ਰਹੇ ਹੈ ਤੇ ਉਹਨਾਂ ਦੇ ਬੀਜ ਵੀ ਮਿਲ ਰਹੇ ਹੈ। ਤਾਂ ਤੁਸੀਂ ਇਸ ਮੇਲੇ ਦੇ ਵਿੱਚੋਂ ਹਰ ਤਰ੍ਹਾਂ ਦਾ ਜਿਹੜਾ ਆਪਦੇ ਖੇਤ 'ਚ ਹੋਰ ਆਸੇ-ਪਾਸੇ ਲਾਉਣ ਵਾਸਤੇ ਸ਼ੋਦਾਰ ਫੁੱਲਾਂ ਵਾਲਾ, ਫਲਾਂ ਵਾਲਾ ਜਿਹੜਾ ਇੱਥੋਂ ਤੁਸੀਂ ਆਪਦੇ ਪੌਦੇ ਲਿਜਾ ਸਕਦੇ ਹੋ। ਤੇ ਜਿਵੇਂ ਦੋਸਤੋ ਕਹਿ ਦਈਏ ਕਿ ਆਪਾਂ ਜਿੰਨੀਆਂ ਸੀਜ਼ਨਲ, ਜਿਵੇਂ ਹੁਣ ਸੀਜ਼ਨ ਆ ਰਿਹਾ, ਉਹਨਾਂ ਦੀ ਅੱਗੇ ਪਨੀਰੀ ਹੈ, ਉਹ ਵੀ ਇਸ ਮੇਲੇ ਦੇ ਵਿੱਚੋਂ ਤੁਸੀਂ ਪਨੀਰੀ ਵੀ ਲਿਜਾ ਸਕਦੇ ਹੋ। ਤੇ ਅਲੱਗ-ਅਲੱਗ ਤਰ੍ਹਾਂ ਦੇ ਤੁਹਾਨੂੰ ਦਿਖਾਉਣਾ ਮੈਂ ਸਟਾਲਾਂ ਜਿਹੜੀਆਂ ਇੱਥੇ ਲੱਗੀਆਂ।